ਇਹ ਇਹ ਆ ਗਿਆ, ਆ ਗਿਆ, ਆ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ। ਇੱਕ ਤਾਂ ਆਪਾਂ ਸ਼ਿਫਟ ਕਰਾਂਗੇ ਕਬੂਤਰ ਆਪਣੇ ਵੱਡੇ ਉਹ ਨਵੇਂ ਖੁੱਡਿਆਂ 'ਚ ਜਿਹੜੇ ਕੋਠੀ ਤੇ ਨੇ, ਨਾਲੇ ਛੱਡਾਂਗੇ ਬਈ ਜੋੜੇ ਉਹ ਖੁੱਡਿਆਂ ਦੇ ਅੰਦਰ। ਮਿੱਤਰੋ ਆਪਾਂ ਆ ਗਏ ਕੋਠੀ ਤੇ, ਅੱਜ ਉਡਾਉਣੇ ਆਪਾਂ ਕਬੂਤਰ। ਆਹ ਖੁੱਡੇ 'ਚ ਨੇ ਆਪਣੇ ਅਠਾਰਾਂ ਉੱਨੀ ਵੱਡੇ ਬੱਚੇ, ਸਾਰੇ ਉਡਾਵਾਂਗੇ ਬਈ ਜਿੰਨੇ ਵੀ ਆਹ ਖੁੱਡੇ ਦੇ ਅੰਦਰ ਨੇ। ਸਾਰਿਆਂ ਨਾਲੋਂ ਪਹਿਲਾਂ ਇੱਧਰ ਛਾਤਰੀਆਂ ਪਈਆਂ ਨੇ, ਆਜੋ ਫਿਰ ਪਹਿਲਾਂ ਛਾਤਰੀਆਂ ਲਾ ਲਈਏ, ਕਰ ਲਈਏ ਤਿਆਰੀ ਉਡਾਉਣ ਦੀ। ਆਹ ਲੋਹੇ ਵਾਲੀ ਢਾਂਗੀ ਤੇ ਲਾਉਣੇ ਆਪਾਂ ਆਹ ਛਾਤਰੀ। ਲਓ ਜੀ ਲਾਗੀ। ਇਹਨੂੰ ਲਾਵਾਂਗੇ ਬਈ ਆਪਾਂ ਉਹ ਖੂੰਜੇ 'ਚ, ਕਿਉਂਕਿ ਜਦੋਂ ਬੱਚੇ ਤਾਰਨੇ ਹੁੰਦੇ ਨੇ ਆਹ ਛਾਤਰੀ ਨੀਵੀਂ ਕਰਨੀ ਪੈਂਦੀ ਆ, ਤਾਂ ਕਰਕੇ ਬਈ ਉਹ ਖੂੰਜੇ 'ਚ ਲਾਵਾਂਗੇ। ਜਦੋਂ ਉੱਥੇ ਛਾਤਰੀ ਲੱਗੀ ਹੁੰਦੀ ਆ ਬਈ ਉੱਥੇ ਜਾ ਕੇ ਉਤਰਦੇ ਨੇ ਸਾਰੇ ਕਬੂਤਰ। ਜਿਹੜੀ ਇੱਧਰ ਛਾਤਰੀ ਲਾਉਨੇ ਆ ਇੱਥੇ ਘੱਟ ਆਉਂਦੇ ਨੇ। ਲਓ ਜੀ ਇੰਨੀ ਚੱਕ ਲਈ, ਬਹੁਤ ਆ। ਆਹ ਖੂੰਜੇ ਚ ਲਾਉਨੇ ਆ ਬਈ, ਦੇਖੋ ਸੈੱਟ ਆ ਬਈ ਕੰਮ। ਪਰਾਂ ਹੋ ਜਾ ਰਹਿਮਤ। ਆਹ ਸੀ ਬਈ ਆਪਣੀ ਦੂਜੀ ਢਾਂਗੀ ਬਾਂਸ ਵਾਲੀ, ਇਹ ਫੋਲਡਿੰਗ ਨਹੀਂ ਹੈਗੀ ਬਈ, ਤਾਂ ਕਰਕੇ ਇਹਨੂੰ ਦੂਜੇ ਖੂੰਜੇ ਚ ਲਾਵਾਂਗੇ ਜਿੱਧਰ ਘੱਟ ਉਤਰਦੇ ਨੇ ਕਬੂਤਰ। ਆ ਵੀ ਕੱਸੀ ਗਈ ਬਈ। ਪਰਾਂ ਹੋਇਆ ਰਹਿਮਤ, ਮੂਹਰੇ ਰਿਹਾ ਕਰ ਤੂੰ ਹਰੇਕ ਕੰਮ ਦੇ। ਇਹਨੂੰ ਲਾਉਨੇ ਆ ਬਈ ਇੱਥੇ। ਆ ਵੀ ਲੱਗੀ ਬਈ, ਕੰਮ ਲੋਟ ਆ। ਆ ਸੀ ਵੀ ਤਿੰਨ ਕਬੂਤਰ ਗੋਪੀ ਕੇ, ਆ ਤਿੰਨ ਬੱਚੇ ਗੋਪੀ ਕੇ ਨੇ ਵੱਡੇ ਬਈ। ਇਹਨਾਂ ਨੂੰ ਆਪਾਂ ਅੱਡ ਕੱਢ ਲਿਆ, ਇਹਨਾਂ ਨੂੰ ਜਾਲ ਤੇ ਟੰਗ ਦਾਂਗੇ, ਬਾਕੀ ਜਿਹੜੇ ਆਪਣੇ ਆ ਉਹ ਸਾਰੇ ਉਡਾਵਾਂਗੇ। ਇਹਨੂੰ ਆਪਾਂ ਇੱਥੇ ਟੰਗ ਦਿੰਨੇ ਆ ਬਈ ਜਾਲ ਨੂੰ, ਨਾਲੇ ਇਹਨਾਂ ਨੂੰ ਧੁੱਪ ਲੱਗ ਜੂਗੀ। ਤੇ ਵੈਸੇ ਇਹ ਆਪਾਂ ਉਡਾਉਣੇ ਨਹੀਂ, ਉਹਨਾਂ ਦੇ ਨੇ ਬਈ, ਇਹ ਆਪਣੇ ਲੱਗੇ ਨਹੀਂ ਹੋਏ ਇਹ। ਮਿੱਤਰੋ ਸਾਰੀਆਂ ਤਿਆਰੀਆਂ ਹੋ ਗਈਆਂ ਬਈ, ਛਾਤਰੀਆਂ ਲੱਗ ਗਈਆਂ ਦੋਨੇ, ਜਾਲ ਲੱਗ ਗਿਆ। ਤੇ ਹੁਣ ਦਿੰਨੇ ਆਪਾਂ ਓਲੇ। ਕਬੂਤਰ ਉਡਾਵਾਂਗੇ ਬਈ ਆਪਾਂ ਇੱਕ ਨਵੇਂ ਤਰੀਕੇ ਨਾਲ। ਛੇ ਸੱਤ ਕਬੂਤਰਾਂ ਨੂੰ ਦੇਵਾਂਗੇ ਓਲੇ, ਬਾਕੀ ਖੁੱਡੇ ਦੇ ਅੰਦਰ ਵੜ ਕੇ ਸਾਰੇ ਬਾਹਰ ਕੱਢ ਦਾਂਗੇ ਬਈ, ਆਪਦੇ ਆਪ ਉੱਡਣਗੇ। ਨਵੇਂ ਤਰੀਕੇ ਨਾਲ ਉਡਾਵਾਂਗੇ ਅੱਜ, ਦੇਖਾਂਗੇ ਬਈ ਕਿਵੇਂ ਉੱਡਦੇ ਨੇ। ਆਜੋ ਪਹਿਲਾਂ ਤਾਂ ਫਿਰ ਆਪਾਂ ਪੰਜ ਛੇ ਕਬੂਤਰਾਂ ਨੂੰ ਓਲੇ ਦੇ ਦਈਏ ਫੜ ਕੇ। ਅਮਨ ਗਿਆ ਖੁੱਡੇ ਦੇ ਅੰਦਰ ਕਬੂਤਰ ਲੈਣ, ਲਿਆਉਂਦਾ ਬਈ ਫੜ ਕੇ ਬਾਹਰ। ਆ ਆ ਗਏ ਬਈ ਆਪਣੇ ਪਹਿਲੇ ਤਿੰਨ ਕਬੂਤਰ, ਇਹਨਾਂ ਨੂੰ ਦਿੰਨੇ ਆ ਓਲਾ। ਛੱਡ ਦੇ ਵੀ। ਲਓ ਜੀ ਚੱਕ ਤਾ ਕੰਮ, ਚੜ ਗਏ ਬਈ ਤਿੰਨ। ਤਾਂ ਮਿੱਤਰੋ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਅੱਜ ਨਵੇਂ ਤਰੀਕੇ ਨਾਲ ਕਬੂਤਰ ਉਡਾਉਣ ਲੱਗੇ ਆ ਬਈ। ਤਿੰਨ ਛੱਡਤੇ ਆਪਾਂ, ਬਾਕੀ ਬਹੁਤ ਨੇ ਬਈ ਅੰਦਰ, ਸਾਰੇ ਉਡਾਵਾਂਗੇ। ਆ ਜਾਂਦਾ ਠੱਪੇ ਮਾਰਦਾ, ਚੱਲ ਬਈ। ਆ ਗਏ ਵੀ ਅਗਲੇ ਤਿੰਨ।
ਲੋ ਬਈ, ਚੜ ਗਿਆ, ਚੜ ਗਿਆ, ਚੜ ਗਿਆ ਬਈ। ਛੱਡ ਤੇ ਬਈ ਤਿੰਨ ਹੋਰ ਮਿੱਤਰੋ। ਉਹ ਆਉਂਦੇ ਆ, ਇਕੱਠੇ ਹੋ ਜਾਣ ਦੋ ਸਾਰੇ, ਫੇਰ ਦਿਖਾਉਨੇ ਆ। ਆ ਆ ਗਏ ਬਈ, ਦੇਖੋ। ਹੈਂ, ਕਾਲਿਆਂ ਨੂੰ ਵੀ ਡਾ ਦੇ ਸਾਰਿਆਂ ਨੂੰ। ਆ ਗਿਆ ਬਈ ਇੱਕ, ਦੇਖੋ ਹੌਲੀ ਹੌਲੀ ਇਕੱਠੇ ਹੋਣਗੇ। ਆ ਆ ਗਏ ਤਿੰਨ। ਲਓ ਜੀ, ਆ ਗਏ ਅਗਲੇ ਤਿੰਨ, ਚਾਰ, ਚਾਰ ਲਿਆਂਦੇ ਬਈ ਇਕੱਠੇ। ਦੱਬ ਕੇ ਮਾਰ ਬਈ ਉੱਲਾ, ਚਾੜ ਦੇ। ਚੱਲ ਬਈ, ਚੱਲ ਵੀ, ਛੱਡ ਤੇ ਬਈ। ਕਿੰਨੇ ਡਾਤੇ ਆਪਾਂ? ਚਾਰ। ਹੁਣ ਤਿੰਨ ਤਿੰਨ ਪਹਿਲਾਂ, ਚਾਰ ਤੇ ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਕਬੂਤਰ ਡਾਤੇ ਬਈ। ਤੇ ਆਜੋ ਦੇਖਦੇ ਅੰਦਰ ਕਿੰਨੇ ਕੁ ਰਹਿ ਗਏ। ਤੇ ਇੱਧਰ ਦੇਖੋ ਬਈ, ਡਾਰ ਦਿਖਾਉਣੇ ਆ ਤੁਹਾਨੂੰ ਇਕੱਠੀ ਹੋ ਕੇ। ਕਬੂਤਰ ਬਾਹਲੇ ਹੋ ਗਏ ਬਈ, ਦਿਖਾਉਣੇ ਆ ਤੁਹਾਨੂੰ। ਹਲੇ ਖਿੰਡੇ ਜੇ ਫਿਰਦੇ ਨੇ ਹਨਾ ਅਮਨ, ਇਕੱਠੇ ਨਹੀਂ ਹੋਏ, ਇਕੱਠੇ ਹੋ ਜਾਣ ਦੋ ਬਈ। ਜਿਹੜੇ ਕਬੂਤਰਾਂ ਨੂੰ ਓਲੇ ਦੇਣੇ ਸੀ ਬਈ, ਉਹਨਾਂ ਨੂੰ ਦੇਤੇ। ਹੁਣ ਜਿਹੜੇ ਕਬੂਤਰ ਅੰਦਰ ਰਹਿ ਗਏ, ਉਹਨਾਂ ਨੂੰ ਐਂ ਡਾਉਨੇ ਆਪਾਂ, ਅੰਦਰ ਵੜ ਕੇ ਬਾਹਰ ਕੱਢਦੇ ਆ। ਡਰਾ ਦੇ ਵੀ ਆਵਣ ਅੰਦਰ ਜਾ ਕੇ, ਸਾਰਿਆਂ ਨੂੰ ਕੱਢਦੇ ਬਾਹਰ ਜਿਹੜੇ ਰਹਿ ਗਏ। ਤਾਂ ਹੁਣ ਬਈ ਐਂ ਡਾਵਾਂਗੇ ਆਪਾਂ, ਦੇਖਿਓ ਹੁਣ ਬਾਹਰ ਆਉਂਦੇ। ਊਂ ਖੁੱਡਾ ਖੁੱਲਾ ਰਹਿ ਜੇ, ਉਹਦੀ ਨਿਕਲ ਜਾਂਦੇ ਨੇ। ਜਮਣਾ ਫੜ ਫੜ ਕੇ ਬਾਹਰ ਮਾਰੀ ਚੱਲ। ਆ ਗਿਆ ਬਈ, ਫੜ ਫੜ ਕੇ ਬਾਹਰ ਠੋਕੀ ਚੱਲ। ਚਲੋ ਬਈ, ਚਲੋ ਚਲੋ ਚਲੋ, ਸ਼ਾਬਾਸ਼। ਚੱਲ ਵੀ, ਚੱਲ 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 ਚੱਲ। ਚੜ ਗਿਆ ਬਈ, ਚੜ ਗਿਆ, ਚੜ ਗਿਆ। ਤਿੰਨ ਨਾਂਗੇ। ਆ ਗਿਆ ਇੱਕ ਹੋਰ, ਚੱਲ ਵੀ। ਆ ਬਹਿ ਗਿਆ ਅਮਨ ਇੱਕ। ਚੱਲ ਵੀ, ਚੜ ਗਿਆ। ਹੋਰ ਵੀ ਰਹਿ ਗਏ। ਲਓ ਜੀ, ਲਾਸਟ ਰਹਿ ਗਿਆ। ਚੱਲ ਵੀ ਕਾਲਾ ਚੀਨਾ। ਦੇਖੋ ਬਈ ਮਿੱਤਰੋ, ਆਹ ਡਾਤੇ ਸਾਰੇ ਕਬੂਤਰ, ਸਿਰਫ ਇਹਨਾਂ ਦੇ ਵਿੱਚੋਂ ਇੱਕ ਕਬੂਤਰ ਬੈਠਾਗਾ। ਲੈ ਵੀ ਡਾ ਦੇ ਇਹਨੂੰ ਵੀ, ਇਹ ਦੂਜਿਆਂ ਨੂੰ ਵੀ ਨਾ ਖਰਾਬ ਕਰੇ ਯਾਰ। ਇਹਦੀ ਅੱਖ ਨਹੀਂ ਆ ਰਹੀ, ਉਹੀ ਨਹੀਂ। ਲਓ ਜੀ, ਆਹ ਵੀ ਡਾਤਾ, ਉਹ ਜਾਂਦਾ। ਤਾਂ ਮਿੱਤਰੋ ਸਾਰੇ ਕਬੂਤਰ ਡਾਤੇ ਬਈ, ਘੱਟੋ ਘੱਟ ਸਤਾਰਾਂ ਅਠਾਰਾਂ ਬੱਚੇ ਸੀਗੇ ਬਈ, ਸਾਰੇ ਡਾਤੇ। ਜਿਹੜੇ ਆਪਣੇ ਵੱਡੇ ਕਬੂਤਰ ਨੇ ਉਹਨਾਂ ਨੂੰ ਦੇਵਾਂਗੇ ਆਪਾਂ ਉਹ ਨਵਾਂ ਖੁੱਡਾ, ਨਾਲੇ ਆਪਾਂ ਲਾਵਾਂਗੇ ਜੋੜੇ, ਆਹ ਖੁੱਡੇ ਦੇ ਅੰਦਰ ਛੱਡਾਂਗੇ। ਸਭ ਤੋਂ ਪਹਿਲਾਂ ਕੱਲੇ ਕਬੂਤਰ ਕੱਢ ਕੇ ਇਹਦੇ ਵਿੱਚ ਪਾ ਲਈਏ, ਐ 'ਚ ਜੋੜੇ ਛੱਡ ਦਾਂਗੇ ਤੇ ਕਬੂਤਰ ਸ਼ਿਫਟ ਕਰ ਦਾਂਗੇ ਉੱਤੇ। ਮਿੱਤਰੋ ਆਹ ਖੁੱਡੇ ਦੇ ਵਿੱਚ ਨੇ ਬਈ ਆਪਣੇ ਟੋਟਲ ਦਸ ਕਬੂਤਰ, ਤਾਂ ਦਸਾਂ ਨੂੰ ਫੜ ਕੇ ਆਪਾਂ ਬਾਹਰ ਕੱਢ ਲਈਏ ਤੇ ਉਸ ਤੋਂ ਬਾਅਦ ਖੁੱਡੇ ਦੀ ਸਫਾਈ ਕਰਕੇ ਟੋਕਰੀਆਂ ਲਾ ਕੇ ਜੋੜੇ ਛੱਡ ਦਿੰਨੇ ਆ, ਜਿਹੜੇ ਆਪਾਂ ਪਿੰਜਰਿਆਂ 'ਚ ਮਿਲਾ ਰੱਖੇ ਨੇ ਜੋੜੇ। ਓਏ ਓਏ ਹੋਏ, ਨਿਕਲ ਗਿਆ ਸੀ, ਬਚ ਗਿਆ, ਬਚ ਗਿਆ।
ਲਾ ਦੇ ਵੀ ਰਹਿਮਤ। ਆ ਗਏ ਬਈ ਆਪਣੇ ਲਾਸਟ ਕਬੂਤਰ। ਦਫੇ ਦੇ ਦਫੇ ਕਬੂਤਰ ਆਪਾਂ ਕੱਢ ਲਏ ਤੇ ਪਿੰਜਰੇ 'ਚ ਪਾ ਲਏ। ਚੱਕੋ ਬਈ, ਇੱਥੇ ਸੈੱਟ ਕਰਤਾ ਬਈ ਪਿੰਜਰਾ। ਤੇ ਆਜੋ ਫਿਰ ਖੁੱਡੇ ਦੀ ਸਫਾਈ ਕਰੀਏ। ਤੇ ਪਹਿਲਾਂ ਤਾਂ ਖੁੱਡੇ ਦੀ ਕੰਡੀਸ਼ਨ ਦੇਖ ਲਓ ਬਈ ਕਿਵੇਂ ਹੈਗੀ। ਦੇਖੋ ਬਈ, ਇੰਨਾ ਖਰਾਬ ਹੋ ਰਿਹਾ ਖੁੱਡਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਜਾਦੂ ਇੱਕ। ਆਜੋ ਮਿੱਤਰੋ, ਦਿਖਾਈਏ ਫਿਰ ਜਾਦੂ। ਟੈਂ ਟੈਂ, ਦੇਖੋ ਬਈ, ਸਾਰਾ ਖੁੱਡਾ ਕਲੀਨ ਹੋ ਗਿਆ। ਓਏ, ਆ ਮੁਰਗਾ ਕਿੱਧਰੋਂ ਆ ਗਿਆ ਡਬਲ ਐਫ ਜੀ ਜਾਦੂ ਨਾਲ? ਚਲੋ ਬਹੁਤ ਵਧੀਆ ਹੋਇਆ ਬਈ, ਕੀੜੇ ਮਕੌੜੇ ਸੀਗੇ ਜਿਹੜੇ ਦੋ ਚਾਰ, ਇਹ ਖਾ ਗਿਆ। ਤੇ ਕੰਮ ਡਾਨਾ ਬਈ ਟੋਕਰੀਆਂ ਵਾਲਾ। ਮਿੱਟੀ ਮੁੱਟੀ ਵਧੀਆ ਪੈ ਗਈ ਸਾਰੀਆਂ 'ਚ। ਆਜੋ ਲਾਈਏ। ਆ ਗਈਆਂ ਬਈ ਆਪਣੀਆਂ ਪਹਿਲੀਆਂ ਦੋ ਟੋਕਰੀਆਂ, ਇਹਨਾਂ ਨੂੰ ਲਾਵਾਂਗੇ ਉੱਤੇ। ਉੱਤੇ ਦੋਨੇ ਰੈੱਡ ਲਾਵਾਂਗੇ ਬਈ ਤਾਂ ਵਾਲੇ ਪਾਸੇ ਇੱਥੇ। ਆ ਗਈਆਂ ਬਲੂ ਬਈ ਦੋ, ਇਹ ਲਾਵਾਂਗੇ ਇੱਥੇ। ਆ ਗਈਆਂ ਪਿੰਕ ਬਈ, ਇਹ ਲਾਵਾਂਗੇ ਇੱਥੇ। ਲਓ ਜੀ, ਪਹਿਲੀ ਲਾਈਨ ਦੇਖੋ, ਰੈੱਡ, ਬਲੂ, ਪਿੰਕ ਸਾਹਮਣੇ ਵਾਲੀ ਕੰਧ ਤੇ ਲੱਗ ਗਈਆਂ। ਇੱਕ ਆ ਰਹਿ ਗਿਆ ਸਟੈਂਡ, ਇੱਥੇ ਲਾ ਦਿੰਨੇ ਆ ਰੈੱਡ। ਆ ਸੀ ਬਈ ਆਪਣਾ ਆਖਰੀ ਸਟੈਂਡ, ਇੱਥੇ ਰੱਖਤੀ ਬਲੂ। ਹੁਣ ਦਿਖਾਉਂਦੇ ਆ ਬਈ ਤੁਹਾਨੂੰ ਬਾਹਰੋਂ। ਦੇਖੋ ਬਈ ਮਿੱਤਰੋ, ਦੋ, ਚਾਰ, ਛੇ, ਸੱਤ ਤੇ ਇੱਕ ਅੱਠ, ਇੱਕ ਇੱਧਰ ਲਾਤੀ, ਅੱਠ ਟੋਕਰੀਆਂ ਲਾਤੀਆਂ ਬਈ ਆਪਾਂ ਖੁੱਡੇ 'ਚ। ਆਜੋ ਫਿਰ ਲੈ ਕੇ ਆਈਏ ਜੋੜੀਆਂ ਤੇ ਛੱਡੀਏ ਇਹਦੇ ਅੰਦਰ ਮਿੱਤਰੋ। ਆਜੋ ਵੀ ਛੱਡੀਏ ਪਹਿਲਾ ਜੋੜਾ ਆਪਣਾ, ਪਿੰਜਰੇ ਚੋਂ ਕੱਢ ਲਿਆ। ਤੇ ਆਹ ਸੀ ਆਪਣਾ ਉਨਾਹਠ ਗਿਆਰਾਂ, ਦੇਖੋ ਬਈ, ਤੇ ਅੱਠ ਸੌ ਪਚਵੰਜਾ ਆ ਜੋੜਾ ਬਈ ਪਹਿਲਾ ਆਪਣਾ, ਇਹ ਨਵਾਂ ਜੋੜਾ। ਚਲੋ ਜੀ, ਬੈਠੋ ਬੈਠੋ ਬੈਠੋ, ਸ਼ਾਬਾਸ਼। ਹੁਣ ਛੱਡਦੇ ਆਂ ਦੂਜਾ। ਆ ਸੀ ਬਈ ਆਪਣਾ ਦੂਜਾ ਜੋੜਾ। ਆ ਕਬੂਤਰ ਆ ਛਿੰਬਾਂ ਵਾਲਾ ਕਬੂਤਰ ਆ ਬਈ, ਖੱਟੀਆਂ ਅੱਖਾਂ ਦਾ। ਆ ਕਿਹੜੀ ਕਬੂਤਰੀ ਆ? ਅਰਮਾਨ ਵਾਲੀ ਆ। ਅੱਛਾ ਠੀਕ ਆ, ਉਹ ਜੋੜਾ ਓਕੇ। ਆ ਸੀ ਬਈ ਅੱਠ ਸੌ ਪਚਵੰਜਾ ਦੇ ਮਾਂ ਪਿਓ। ਲਓ ਜੀ, ਚਲੋ ਵੀ ਤੁਸੀਂ ਵੀ welcome ਨਵੇਂ ਖੁੱਡੇ 'ਚ। ਦੋ ਜੋੜੇ ਛੱਡਤੇ। ਆ ਗਿਆ ਆਪਣਾ ਤੀਜਾ ਜੋੜਾ। ਆ ਸੀ ਬਈ ਆਪਣਾ ਤੀਜਾ ਜੋੜਾ, ਦੇਖੋ ਇਹ ਗਾਨੀ ਵਾਲੀ ਜੋੜੀ ਦਾ ਪੱਠਾ ਹੈਗਾ ਤੇ ਆ ਗੋਪੀ ਵਾਲੀ ਕਬੂਤਰੀ ਆ ਬਈ, ਪਰ ਦੋਨੇ ਹੈਗੇ ਇੱਕੋ ਜਿਹੇ ਨੇ, ਇੱਕੋ ਹੀ ਅੱਖਾਂ ਨੇ। ਇਹਨਾਂ ਦਾ ਵੀ ਕਰੀਏ welcome. ਚਲੋ ਬਈ ਤੁਸੀਂ ਵੀ ਆਪਦੀਆਂ ਆਪਦੀਆਂ ਟੋਕਰੀਆਂ ਮੱਲ ਲਓ, ਲੜਨਾ ਨਹੀਂ, ਟੋਕਰੀਆਂ ਬਹੁਤ ਨੇ ਇੱਥੇ। ਹੁਣ ਛੱਡਦੇ ਆਂ ਬਈ ਆਪਾਂ ਅਗਲਾ।
ਦੇਖੋ ਬਈ, ਆ ਚਿੱਟੀਆਂ ਦੀ ਕਬੂਤਰੀ ਆ ਬਈ, ਇਹਨੂੰ ਲਕਵਾ ਪੱਕਿਆ ਹੋਇਆਗਾ ਤੇ ਆ ਸ਼ਾਹ ਅੱਖਾਂ ਕਬੂਤਰ ਆ। ਕਬੂਤਰੀ ਬਹੁਤ ਚੰਗੀ ਆ ਬਈ, ਤੇ ਹੁਣ ਤਾਂ ਇਹ ਜਮਾ ਠੀਕ ਆ। ਤਿੰਨ ਚਾਰ ਸਾਲ ਪਹਿਲਾਂ ਲਕਵਾ ਹੋ ਗਿਆ ਸੀ, ਪੱਕ ਗਿਆ ਸੀਗਾ। ਇਹਨਾਂ ਦਾ ਵੀ ਕਰਦੇ ਆ welcome. ਚਲੋ ਬਈ, ਬਾਹਰ ਨਹੀਂ ਆਉਣਾ ਕਿਸੇ ਨੇ, ਬਹਿ ਜਾਓ ਬਹਿ ਜਾਓ ਬਹਿ ਜਾਓ, ਟਿਕ ਜਾਓ, ਟੋਕਰੀਆਂ 'ਚ ਜਾਓ, ਟੋਕਰੀਆਂ 'ਚ। ਆ ਸੀ ਬਈ ਆਪਣਾ ਲਾਸਟ ਜੋੜਾ, ਆਖਰੀ ਜੋੜਾ ਆ ਗਿਆ ਮਿੱਤਰੋ ਆਪਣਾ, ਖੱਟੀਆਂ ਅੱਖਾਂ ਦਾ ਤੇ ਬਈ ਚਿੱਟੀਆਂ ਦਾ। ਆ ਸੀ ਆਪਣਾ ਆਖਰੀ ਜੋੜਾ। ਲਓ ਜੀ, ਇਹਨਾਂ ਨੂੰ ਵੀ ਛੱਡਦੇ ਆ ਖੁੱਡੇ ਦੇ ਅੰਦਰ, ਕਰਦੇ ਆ welcome. ਚਲੋ ਜੀ, ਸ਼ਾਬਾਸ਼। ਇੱਕ ਦੋ ਤਿੰਨ ਚਾਰ ਪੰਜ, ਪੰਜ ਜੋੜੇ ਆ ਨਾ, ਪੰਜ ਜੋੜੇ ਨੇ ਤੇ ਟੋਕਰੀਆਂ ਲੱਗੀਆਂ ਨੇ ਇੱਥੇ ਅੱਠ ਟੋਕਰੀਆਂ ਵਾਧੂ ਨੇ, ਤਾਂ ਵੀ ਟੋਕਰੀਆਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਹੁਣ ਬਸ ਛੇਤੀ ਛੇਤੀ ਆਪਦੀਆਂ ਟੋਕਰੀਆਂ ਮੱਲ ਲੈਣ ਤੇ ਆਂਡੇ ਧਰ ਲੈਣ। ਆਹ ਜੋੜੀ ਨੂੰ ਇੱਧਰ ਛੱਡ ਦਿੰਨੇ ਆ ਬਈ, ਇੱਧਰ ਟੋਕਰੀ ਵੱਧ ਆ ਗਈ ਇੱਕ। ਲਓ ਜੀ, ਹੁਣ ਕੰਮ ਸੈੱਟ ਆ ਬਈ। ਆਹ ਦੇਖੋ, ਆ ਤਾਂ ਜਲਦੀ ਆਂਡੇ ਧਰਾ ਦੂ ਹਰੇ ਸਿਰ ਵਾਲਾ, ਇੱਕ ਅੱਧੇ ਦਿਨ ਚ ਕਬੂਤਰੀ ਆਂਡੇ ਧਰਨ ਵਾਲੀ ਆ। ਦੇਖੋ ਕਿਵੇਂ ਮਗਰ ਮਗਰ ਫਿਰਦਾਗਾ। ਆਜੋ ਕਰੀਏ ਬੰਦ। ਆਹ ਦੇਖੋ ਬਈ, ਇੱਥੇ ਆਂਡੇ ਧਰ ਰੱਖੇ ਸੀ ਜੋੜੀ ਨੇ, ਆਹ ਦੋ ਆਂਡੇ, ਤਾਂ ਦੋ ਆਂਡੇ ਬਈ ਆਪਾਂ ਸਿੱਟ ਦਿੰਨੇ ਹੈਗੇ। ਏ ਚਲੋ ਆਜੋ ਵੀ ਤੁਹਾਨੂੰ ਦਈਏ ਨਵਾਂ ਘਰ। ਆ ਚੱਕ ਲਿਆਂਦੇ ਬਈ ਆਪਾਂ ਵੱਡੇ ਕਬੂਤਰ, ਹੁਣ ਛੱਡਦੇ ਆਂ ਬਈ ਆਪਾਂ ਇੱਧਰ ਕਬੂਤਰ। ਆਹ ਖੁੱਡੇ 'ਚ ਛਿੜਕ ਲਿਆ ਪਾਣੀ, ਬੌਕਰ ਮਾਰ ਕੇ ਬਈ ਸਾਫ਼ ਕਰਕੇ ਅੰਦਰ ਸ਼ਿਫਟ ਕਰਦੇ ਆਂ ਸਾਰੇ। ਮਿੱਤਰੋ ਖੁੱਡੇ ਦੀ ਹੋ ਗਈ ਸਫਾਈ ਬਈ ਚੰਗੀ ਤਰ੍ਹਾਂ, ਦੇਖੋ ਸਾਰਾ ਸਾਫ਼ ਕਰਤਾ। ਤੇ ਹੁਣ ਆਪਾਂ ਇੱਥੇ ਲਾਉਨੇ ਆ ਦੋ ਦੋ ਇੱਟਾਂ ਤੇ ਇਹਦੇ ਉੱਤੇ ਧਰਾਂਗੇ ਫੱਟੀ ਕਬੂਤਰਾਂ ਦੇ ਬੈਠਣ ਵਾਸਤੇ। ਆਹ ਸੀ ਵੀ ਫੱਟੀ, ਇਹ ਧਰ ਦਿੰਨੇ ਆਪਾਂ ਇੱਥੇ, ਉਰੇ ਬਹਿ ਜਾਣਗੇ ਸਾਰੇ ਕਬੂਤਰ। ਚਲੋ ਬਈ ਫਿਰ ਛੱਡੀਏ ਇਹਨੂੰ, ਪਿੰਜਰਾ ਰੱਖ ਲੈਨੇ ਆ ਗੇਟ ਦੇ ਕੋਲੇ ਤੇ ਇਹਦਾ ਢੱਕਣ ਦਿੰਨੇ ਆ ਚੱਕ ਤੇ ਕਰੀਏ ਇਹਨਾਂ ਦਾ welcome ਨਵੇਂ ਖੁੱਡੇ 'ਚ। ਚਲੋ ਬਈ, ਚਲੋ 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 ਚਲੋ, ਭਾਜੋ ਭਾਜੋ ਭਾਜੋ, ਪਾਓ ਚਰਨ ਆਪਦੇ ਨਵੇਂ ਖੁੱਡੇ 'ਚ। ਚਲੋ ਬਈ, ਲਓ ਜੀ, ਇੱਕ ਗਿਆ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਆ ਗਿਆ ਦੋ ਤਿੰਨ ਚਾਰ, ਦੇਖੋ ਬਈ ਆ ਗਿਆ ਅਗਲਾ, ਆ ਗਏ ਉਦੋਂ ਅਗਲੇ, ਦੇਖੋ ਬਈ ਆ ਗਏ ਅਗਲੇ ਦੋ, ਆ ਰਹਿ ਗਿਆ ਇੱਕ ਲਾਸਟ ਇਹਦੇ ਅੰਦਰ। ਚਲੋ ਜੀ, ਆ ਵੀ ਗਿਆ ਮਿੱਤਰੋ। ਤਾਂ ਮਿੱਤਰੋ ਨਵੇਂ ਖੁੱਡੇ ਦਾ ਵੀ ਮਹੂਰਤ ਹੋ ਗਿਆ, ਕਬੂਤਰ ਛੱਡ ਤੇ ਆਪਾਂ ਇਹਦੇ ਅੰਦਰ ਸਾਰੇ। ਆਹ ਫੱਟੀ ਨੂੰ ਐ ਉੱਚੀ ਕਰਕੇ ਲਾ ਦਾਂਗੇ ਇੱਧਰ, ਤਾਂ ਬਾਕੀ ਕੰਮ ਲੋਟ ਆ, ਦਾਣਾ ਪਾਣੀ ਇਹਨਾਂ ਨੂੰ ਰੱਖ ਦਾਂਗੇ। ਤਾਂ ਫਿਲਹਾਲ ਆਪਣਾ ਕਬੂਤਰ ਛੱਡਣ ਵਾਲਾ ਕੰਮ ਡਨ ਹੋ ਗਿਆ ਬਈ।
ਆਪਣੇ ਥ੍ਰੀ ਇਡੀਅਟ ਦਾ ਪੌਂਡ ਹੋ ਗਿਆ ਫੁੱਲ ਬਈ ਪਾਣੀ ਨਾਲ, ਤੇ ਟੂਟੀ ਆਪਾਂ ਛੱਡ ਦਿੰਨੇ ਆ ਹੁਣ ਇੱਧਰ ਪੂਲ 'ਚ ਹੀਰ ਤੇ ਰਾਂਝੇ ਦੇ। ਇਹਨਾਂ ਨੂੰ ਲਾਉਣ ਦੋ ਤਾਰੀਆਂ, ਲੈਣ ਦੋ ਨਿਆਰੇ। ਜਮਾ ਉੱਤੋਂ ਤੱਕ ਫੁੱਲ ਹੋ ਗਿਆ ਬਈ, ਤੇ ਥੋੜਾ ਥੋੜਾ ਪਾਣੀ ਆਈ ਜਾਂਦਾ, ਟੂਟੀ ਆਈ ਜਾਂਦੀ ਆ। ਇੱਧਰ ਰੱਖ ਦਿੰਨੇ ਆ, ਆਹ ਭਰ ਜੂਗਾ। ਆਹ ਘਾਹ ਬਈ ਆਪਾਂ ਚਿੜੀਆਂ ਵਾਲੇ ਪਿੰਜਰੇ 'ਚ ਫਿੱਟ ਦਿੰਨੇ ਆ, ਇੱਥੋਂ ਚਿੜੀਆਂ ਚੁੱਕ ਕੇ ਲੈ ਜਾਣਗੀਆਂ, ਕਿਉਂਕਿ ਹੁਣ ਬਈ ਇਹ ਬਰੀਡਿੰਗ ਕਰਨਗੀਆਂ। ਜਿਹੜਾ ਆਪਣਾ ਉਹ ਲਾਲ ਬਰਡ ਹਾਊਸ ਆ, ਉਹਦੇ ਅੰਦਰ ਬਈ ਘਾਹ ਚੁਗ ਰੱਖਿਆ ਚਿੜੀਆਂ ਨੇ, ਤਾਂ ਆਹ ਲਿਆਂਦਾਗਾ ਹੋਰ ਵੀ ਸਾਰੇ ਚੁਗ ਲੈਣ ਹਨਾ, ਤਾਂ ਕਰਕੇ ਬਾਕੀ ਬਰੀਡਿੰਗ ਵਧੀਆ ਕਰ ਲੈਣਗੇ। ਤੇ ਲਵ ਬਰਡ ਨੇ ਬਈ ਆਹ ਘਰ ਲੈ ਲਿਆ ਜਿਹੜਾ ਲੱਕੜ ਵਾਲਾ ਸੀ, ਤਾਂ ਜੋ ਫਿਰ ਆਹ ਸਿੱਟ ਦਿੰਨੇ ਆ, ਇੱਥੇ ਖੰਡਿਆ ਦਿੰਨੇ ਆ, ਆਪ ਹੀ ਲੈ ਜਾਣਗੇ। ਲਓ ਬਈ, ਆ ਕੇ ਲੈ ਜਿਓ ਇੱਥੋਂ ਚੱਕ ਕੇ, ਠੀਕ ਆ? ਚਲੋ ਅਸੀਂ ਜਾਂਦੇ ਹਾਂ ਹੁਣ ਬਾਹਰ, ਓਕੇ ਬਾਏ। ਇੱਧਰ ਆ ਗਈ ਬਈ ਖੁਸ਼ਖਬਰੀ। ਪਹਿਲਾਂ ਤਾਂ ਅੰਡਾ ਇਹਨਾਂ ਨੇ ਰਾਹ ਚ ਆਉਂਦੇ ਧਰਿਆ ਸੀਗਾ ਜਦੋਂ ਮੱਧਿਆ ਪ੍ਰਦੇਸ਼ ਚੋਂ ਆਏ ਨੇ, ਤੇ ਦੂਜਾ ਅੰਡਾ ਇਹਨਾਂ ਨੇ ਆਪਣੇ ਘਰੇ ਆ ਕੇ ਧਰਿਆ ਕੁਛ ਕੁ ਦਿਨਾਂ ਬਾਅਦ, ਜਿਹੜਾ ਆਪਾਂ ਕਾਲੇ ਲੱਕਿਆਂ ਥੱਲੇ ਰੱਖਤਾ ਸੀਗਾ, ਉਹ ਖਰਾਬ ਹੋ ਗਿਆ ਬਈ। ਤੇ ਹੁਣ ਇਹਨਾਂ ਨੇ ਤੀਜੀ ਵਾਰ ਆਂਡੇ ਧਰੇ ਨੇ ਬਈ, ਇੱਕ ਆਂਡਾ ਧਰ ਲਿਆ ਦੇਖੋ, ਤੇ ਹੁਣ ਦੂਜਾ ਆਂਡਾ ਧਰਨਗੇ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ, ਆਪਾਂ ਇਹਨਾਂ ਤੋਂ ਬੱਚੇ ਕਢਾਈਏ ਜਾਂ ਫਿਰ ਇਹਨਾਂ ਦੇ ਆਂਡੇ ਕਿਸੇ ਹੋਰ ਜੋੜੀ ਥੱਲੇ ਰੱਖ ਦਈਏ। ਬਸ ਓਏ, ਆਂਡਾ ਭੰਨ ਦੋਗੇ ਪਤੰਦਰੋ। ਬਸ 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 ਬਸ, ਚਲੋ ਪਰਾਂ ਹੋ ਜਾਓ, ਪਰਾਂ ਹੋ ਜਾਓ, ਸ਼ਾਬਾਸ਼, ਵੈਰੀ ਗੁੱਡ। ਲਓ ਜੀ, ਟੋਕਰੀ ਆ ਗਈ ਬਾਹਰ ਆਪਣੀ, ਲੈ ਆਉਣਾ। ਲਓ ਜੀ, ਪਾ ਕੇ ਨਵੀਂ ਮਿੱਟੀ ਰੱਖਤਾ ਆਂਡਾ ਵਿੱਚ, ਹੁਣ ਰੱਖ ਦਿੰਨੇ ਆ ਬਈ, ਹੁਣ ਆਂਡਾ ਫੁੱਟਣ ਦਾ ਕੋਈ ਡਰ ਨਹੀਂ ਰਹਿਣਾ। ਲੈ ਵੀ ਪਰਾਂ ਹੋ ਜਾਓ ਮਾੜਾ ਜਿਹਾ, ਪਰਾਂ ਹੋ ਜਾਓ। ਲਓ ਜੀ, ਕੰਮ ਸੈੱਟ ਆ ਮਿੱਤਰੋ ਜਮਾ। ਕਬੂਤਰ ਵੀ ਉੱਡ ਕੇ ਆ ਗਏ ਬਈ ਆਪਣੇ, ਉਧਰ ਬੈਠੇ ਆ ਛਾਤਰੀ ਤੇ ਦੋ ਤਿੰਨ, ਤੇ ਬਾਕੀ ਦੋ ਕਬੂਤਰ ਥੱਲੇ ਉਤਰੇ ਆਏ ਬਈ, ਉਹਨਾਂ ਨੂੰ ਪੁਰਾਣੇ ਖੁੱਡੇ ਦੀ ਆਦਤ ਆ। ਫਿਲਹਾਲ ਆਪਾਂ ਇਹਨਾਂ ਨੂੰ ਉਤਾਰ ਕੇ ਦੇਖਦੇ ਆ, ਇਹਨਾਂ ਨੂੰ ਵਾੜ ਲੈਂਦੇ ਆ ਖੁੱਡੇ 'ਚ ਜਿਹੜੇ ਉੱਡ ਕੇ ਆਏ ਨੇ। ਤਾਂ ਬਈ ਤਿੰਨ ਕੁ ਵਜੇ ਦਾ ਟਾਈਮ ਹੋ ਰਿਹਾ ਹੈਗਾ। ਆਹ ਛਤਰੀ ਤੇ ਉਤਰਦੇ ਨੇ ਬਈ ਆ ਕੇ, ਆਹ ਖੂੰਜੇ ਦੀ ਆਦਤ ਹੈ ਇਹਨਾਂ ਨੂੰ। ਦੋਨੇ ਰੱਤੇ ਉਤਰੇ ਨੇ, ਓ ਹੋ ਹੋ, ਉੱਡ ਗਏ। ਮੈਨੂੰ ਲੱਗਦਾ ਇਹ ਹੁਣ ਨਹੀਂ ਉਤਰਨੇ, ਹੁਣ ਹੱਥ ਨਹੀਂ ਉਤਰਨਗੇ ਹਨਾ। ਚੱਲ ਇੱਕ ਵਾਰੀ ਛਤਰੀ ਲਾ ਦਿੰਨੇ ਆਗੇ। ਇਹ ਇਹ ਆ ਗਿਆ, ਆ ਗਿਆ, ਆ ਗਿਆ, ਆਇਆ। ਲਓ ਜੀ, ਲਾਤੀ ਆਪਾਂ ਛਤਰੀ, ਜਦੋਂ ਸਾਰੇ ਆ ਗਏ ਉਦੋਂ ਵਾੜਾਂਗੇ। ਓਏ ਹੋਏ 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 ਮਿੱਤਰੋ, ਆਪਣੀ ਅਸੀਲ ਮੁਰਗੀ ਮਰ ਗਈ ਬਈ, ਤੂਫਾਨ ਤੇ ਸੁਲਤਾਨ ਹੋਰਾਂ ਦੀ ਜਿਹੜੀ ਮਾਂ ਸੀ ਬਈ ਉਹ। ਤਾਂ ਬਈ ਇਹਨੂੰ ਪਤਾ ਨਹੀਂ ਕੀ ਹੋਇਆ ਕੀ ਨਾ ਹਨਾ, ਥੋੜੀ ਢਿੱਲੀ ਤਾਂ ਹੋ ਰਹੀ ਸੀਗੀ ਇਹ, ਪਰ ਬਈ ਹੁਣ ਦੇਖਿਆ ਤਾਂ ਹਨਾ ਵਿਚਾਰੀ ਆ ਟਰੈਕਟਰ ਦੇ ਥੱਲੇ ਮਰੀ ਪਈ ਸੀਗੀ। ਆਇਓ ਉਹਨੂੰ ਮਾੜਾ ਜਿਹਾ ਬਾਹਰ ਕੱਢ ਕੇ ਦੇਖਦੇ ਆਂਗੇ ਕੀ ਗੱਲਬਾਤ ਆ ਗਈ ਵਿਚਾਰੀ। ਓ ਹੋ ਹੋ ਹੋ, ਆ ਗਈ ਬਈ, ਦੇਖੋ ਇੱਧਰ ਕੱਢ ਲਈਏ ਬਈ ਚਾਨਣ 'ਚ।
ਆਹ ਮੁਰਗੀ ਸੀਗੀ ਬਈ, ਦੇਖੋ ਤੂਫਾਨ ਹੋਰਾਂ ਦੀ ਮਾਂ ਸੀ ਬਈ ਇਹ, ਤੇ ਵਿਚਾਰੀ ਅੱਜ ਪੂਰੀ ਹੋ ਗਈ ਬਈ ਇਹ। ਪਤਾ ਨਹੀਂ ਕੀ ਦਿੱਕਤ ਹੋਈ ਹੈ ਕੀ ਨਾ, ਆਕੜੀ ਪਈ ਹੈ ਵਿਚਾਰੀ। ਟੋਆ ਪੱਟਿਆ ਗਿਆ ਬਈ, ਤੇ ਆਜੋ ਫਿਰ ਵਿਚਾਰੀ ਨੂੰ ਰੱਖੀਏ ਟੋਏ 'ਚ ਤੇ ਦੱਬੀਏ। ਲੋ ਬਈ ਪਾਉਨੇ ਆ ਮਿੱਟੀ। ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ, ਰੈਸਟ ਇਨ ਪੀਸ। ਤੇ ਇਹਦੀ ਨਿਸ਼ਾਨੀ ਬਈ ਆਪਣੇ ਕੋਲੇ ਤੂਫਾਨ ਮੁਰਗਾ ਹੈਗਾਗਾ, ਇਹਦੇ ਬੱਚੇ ਸੀਗੇ ਉਹ। ਵਾਹਿਗੁਰੂ। ਆਜੋ ਵੀ ਭੱਜ ਕੇ ਸਾਰੇ, ਆਓ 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 ਆਓ, ਆਜੋ ਵੀ, ਦਾਣੇ ਆ ਗਏ ਦਾਣੇ ਸਾਰੇ, ਆਜੋ ਬਈ ਭੱਜ ਕੇ ਭੱਜ ਕੇ, ਸ਼ਾਬਾਸ਼। ਸਵੇਰੇ ਸਦੇਹਾਂ ਦੇ ਦਾਣੇ ਪਾਏ ਹੋਏ ਨੇ ਬਈ, ਤੇ ਫਿਰ ਦੁਪਹਿਰੇ ਪਾਏ ਸੀ, ਤੇ ਹੁਣ ਹੋ ਰਹੀ ਆ ਸ਼ਾਮ, ਤੇ ਹੁਣ ਪਾਈ ਜਾਂਦੇ ਆਪਾਂ ਇਹਨਾਂ ਨੂੰ ਸ਼ਾਮ ਦੇ ਦਾਣੇ। ਇਦੋਂ ਬਾਅਦ ਬੰਦ ਕਰਾਂਗੇ ਆਪਾਂ ਇਹਨਾਂ ਨੂੰ ਖੁੱਡੇ 'ਚ, ਇਦੋਂ ਬਾਅਦ ਕੋਈ ਖੁਰਾਕ ਨਹੀਂ। ਹੁਣ ਰੱਜਵੇਂ ਪਾਤੇ ਇੱਕ ਵਾਰ ਦਾਣੇ, ਫੁੱਲ ਹੋ ਜੂ ਕੰਮ ਇਹਨਾਂ ਦਾ। ਇੱਧਰ ਡਾਕੂ ਦੇ ਏਰੀਏ 'ਚ ਜਿਹੜੇ ਮੁਰਗੇ ਮੁਰਗੀਆਂ ਨੇ, ਬੱਚੇ ਨੇ, ਚੂਚੇ ਨੇ, ਇਹਨਾਂ ਸਾਰਿਆਂ ਨੂੰ ਵੀ ਦਾਣੇ ਸਿੱਟਤੇ ਬਈ। ਆਹ ਸੀ ਲਾਸਟ ਮੁੱਠੀ, ਚੱਕੋ ਬਈ ਖਾਓ। ਨਾ ਡਾਕੂ, ਆਹ ਕੰਮ ਗਲਤ ਹੈ ਤੇਰਾ।